ਜੈ ਵਾਲਮੀਕੀ, ਜੈ ਭੀਮ। प्रचेता कहते भानु को, बनूं मैं भानु ज्ञान, अज्ञान अंधेरा मिटा सकूं यदि दे दो वरदान। ਪਾਵਨ ਵਾਲਮੀਕਿ ਤੀਰਥ ਅੰਮ੍ਰਿਤਸਰ, ਪੰਜਾਬ ਵਿਖੇ ਸਿੱਖਿਆ ਚੇਤਨਾ ਸ਼ਿਵਰ 18 ਕੁਸ਼ੋਰਿਆ ਨਵੰਬਰ 2025, ਦਿਨ ਮਧੂਵਾਰ ਮੰਗਲਵਾਰ, ਸ਼ਾਮ 7:14 ਮਿੰਟ ਤੇ ਪਾਵਨ ਮੁਕਤੀ ਮਾਲਾ ਜਾਪ ਉਪਰੰਤ ਸਿੱਖਿਆ ਚੇਤਨਾ ਸ਼ਿਵਰ ਦਾ ਪਹਿਲੇ ਪੜਾਅ ਦਾ ਆਦਿ ਸ਼ੰਭੋਗ ਕੀਤਾ ਜਾਵੇਗਾ ਤੇ 19 ਕੁਸ਼ੋਰਿਆ ਨਵੰਬਰ 2025, ਦਿਨ ਸੁਨੀਤਵਾਰ ਬੁੱਧਵਾਰ, ਸਵੇਰੇ 8:14 ਮਿੰਟ ਤੇ ਸਾਰੀਆਂ ਸੰਗਤਾਂ ਵੱਲੋਂ ਪਾਵਨ ਆਦਿ ਨਿਤਨੇਮ ਦੇ ਜਾਪ ਦਾ ਪੂਰਨ ਸ਼ਰਧਾ ਅਤੇ ਵਿਧੀ ਅਨੁਸਾਰ ਕੀਤਾ ਜਾਵੇਗਾ। ਨੋਟ: ਡਰੈਸ ਕੋਡ ਸਮੂਹ ਸੰਗਤ ਚਿੱਟਾ ਕੁੜਤਾ ਪਜਾਮਾ, ਚਿੱਟਾ ਸੂਟ ਅਤੇ ਅਸਮਾਨੀ ਦੁਪੱਟਾ ਹੋਵੇਗਾ। ਵਿਸ਼ੇਸ਼: ਸਿੱਖਿਆ ਅਤੇ ਖੇਡ ਜਗਤ ਦੇ ਖੇਤਰ ਵਿੱਚੋਂ ਅੱਵਲ ਆਉਣ ਵਾਲੇ ਵਿਦਿਆਰਥੀਆਂ ਅਤੇ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਵੇਗਾ। ਨੋਟ: ਸਨਮਾਨ ਪ੍ਰਾਪਤ ਕਰਨ ਵਾਲੇ ਵਿਦਿਆਰਥੀ ਅਤੇ ਖਿਡਾਰੀ ਆਪਣਾ ਨਾਂ ਅਤੇ ਪਤਾ 31 ਆਸਥਾ ਅਕਤੂਬਰ 2025 ਤੱਕ ਹੇਠ ਲਿਖੇ ਮੋਬਾਈਲ ਨੰਬਰ ਤੇ WhatsApp ਕਰਨ। ਵੀਰ ਸ਼੍ਰੇਸ਼ਠ ਹਰੀਸ਼ ਥਾਪਰ, ਕੌਂਸਲਰ, ਬੈਡਫੋਰਡ, ਇੰਗਲੈਂਡ, UK ਨੂੰ ਸਾਲ 2025 ਦਾ ਕੌਮੀ ਰਤਨ ਅਵਾਰਡ ਨਾਲ ਸਨਮਾਨਿਤ ਕੀਤਾ ਜਾਵੇਗਾ। ਪਰਮ ਸਤਿਕਾਰਯੋਗ ਆਦਿ ਧਰਮ ਗੁਰੂ ਰਾਜ ਆਦੀਵੰਸ਼ੀ ਜੀ ਦੀ ਯੋਗ ਅਗਵਾਈ ਹੇਠ ਸਮਾਜ ਦੇ ਵਿਦਵਾਨ ਸੱਜਣ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਆਪਣੇ ਵਡਮੁੱਲੇ ਵਿਚਾਰ ਦੇਣਗੇ। ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰਸਟ ਰਜਿਸਟਰਡ, ਭਾਰਤ।